ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਦਿੱਤੀ ਵੱਡੀ ਖੁਸ਼ਖਬਰੀ। ਇੱਕੋ ਸਮੇਂ ਖਾਤੇ ਦੇ ਵਿੱਚ ਆਉਣਗੇ ਅਠਾਰਾਂ ਹਜ਼ਾਰ ਰੁਪਏ, ਬਸ ਤੁਹਾਨੂੰ ਕਰਨਾ ਪਵੇਗਾ ਇਹ ਕੰਮ। ਕਿਸਾਨਾਂ ਦੇ ਲਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਕਹਿ ਸਕਦੇ ਹਾਂ ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਬਸ ਇੱਕੋ ਸਮੇਂ ਦੇ ਵਿੱਚ ਅਠਾਰਾਂ ਹਜ਼ਾਰ ਰੁਪਏ ਕਿਸਾਨਾਂ ਦੇ ਸਿੱਧੇ ਖਾਤੇ ਦੇ ਵਿੱਚ ਆਉਣਗੇ। ਕਿਵੇਂ ਆਉਣਗੇ, ਕੀ ਕੰਮ ਕਰਨਾ ਪਊਗਾ ਕਿਸਾਨਾਂ ਨੂੰ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯਾਨੀ ਕਿ ਪੀਐਮ ਕਿਸਾਨ ਯੋਜਨਾ ਦੇ ਨਾਲ ਜੁੜੇ ਲੱਖਾਂ ਹੀ ਕਿਸਾਨਾਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਇਆ ਹੈ। ਉਹਨਾਂ ਕਿਸਾਨਾਂ ਦੇ ਲਈ ਇੱਕ ਵਾਰ ਫਿਰ ਉਮੀਦ ਦੀ ਕਿਰਨ ਹੈ ਜੋ ਕਿ ਗਿਆਰ੍ਹਵੀਂ ਕਿਸ਼ਤ ਤੋਂ ਬਾਅਦ ਇਸ ਯੋਜਨਾ ਦੇ ਪੈਸੇ ਪ੍ਰਾਪਤ ਨਹੀਂ ਕਰ ਸਕੇ। ਸਰਕਾਰ ਨੇ ਸਪਸ਼ਟ ਕੀਤਾ ਹੈਗਾ ਕਿ ਜੇਕਰ ਲਾਭ ਪ੍ਰਾਪਤੀ ਜ਼ਰੂਰੀ ਦਸਤਾਵੇਜ਼ਾਂ ਦੀ ਪ੍ਰਕਿਰਿਆ ਨੂੰ ਪੂਰੀ ਕਰਦੇ ਨੇ ਤਾਂ ਬਾਰ੍ਹਵੀਂ ਤੋਂ ਵੀਹਵੀਂ ਕਿਸ਼ਤ ਯਾਨੀ ਕਿ ਕੁੱਲ ਅਠਾਰਾਂ ਹਜ਼ਾਰ ਦੀ ਰਕਮ ਉਹਨਾਂ ਦੇ ਖਾਤੇ ਦੇ ਵਿੱਚ ਇੱਕੋ ਸਮੇਂ ਦੇ ਵਿੱਚ ਭੇਜੀ ਜਾ ਸਕਦੀ ਹੈ। ਤਾਂ ਕੇਂਦਰ ਸਰਕਾਰ ਨੇ ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੇ ਵਿੱਚ ਤਕਨੀਕੀ ਅਤੇ ਡੇਟਾ ਤਸਦੀਕ ਦੇ ਨਾਲ ਸੰਬੰਧਿਤ ਕਈ ਮਹੱਤਵਪੂਰਨ ਬਦਲਾਅ ਕੀਤੇ ਨੇ। ਇਹਨਾਂ ਦੇ ਵਿੱਚ ਜ਼ਮੀਨ ਦੀ ਬਿਜਾਈ, ਆਧਾਰ ਸੀਡਿੰਗ, ਈ ਕੇਵਾਈਸੀ ਅਤੇ ਆਧਾਰ ਆਧਾਰਿਤ ਭੁਗਤਾਨ ਵਰਗੇ ਕਈ ਲਾਜ਼ਮੀ ਕਦਮ ਸ਼ਾਮਿਲ ਨੇ। ਤਾਂ ਜੇਕਰ ਕਿਸਾਨਾਂ ਨੇ ਸਮੇਂ ਸਿਰ ਇਹਨਾਂ ਰਸਮਾਂ ਨੂੰ ਪੂਰਾ ਨਹੀਂ ਕੀਤਾ ਤਾਂ ਉਹਨਾਂ ਦੀਆਂ ਕਿਸ਼ਤਾਂ ਨੂੰ ਅਸਥਾਈ ਤੌਰ ਦੇ ਉੱਤੇ ਰੋਕ ਦਿੱਤਾ ਗਿਆ ਸੀਗਾ। ਪਰ ਬਾਰ੍ਹਵੀਂ ਕਿਸ਼ਤ ਯਾਨੀ ਕਿ ਅਗਸਤ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਬਾਈ ਜ਼ਮੀਨੀ ਰਿਕਾਰਡ ਦੇ ਨਾਲ ਲਿੰਕ ਕਰਨਾ ਲਾਜ਼ਮੀ ਕਰ ਦਿੱਤਾ ਗਿਆ ਸੀਗਾ। ਤੇਰ੍ਹਵੀਂ ਕਿਸ਼ਤ ਦਸੰਬਰ ਦੋ ਹਜ਼ਾਰ ਬਾਈ ਤੋਂ ਮਾਰਚ ਦੋ ਹਜ਼ਾਰ ਤੇਈ ਤੱਕ ਆਧਾਰ ਦੇ ਨਾਲ ਲਿੰਕਡ ਭੁਗਤਾਨ ਪ੍ਰਣਾਲੀ ਲਾਗੂ ਕੀਤੀ ਗਈ ਹੈ ਤੇ ਪੰਦਰਵੀਂ ਕਿਸ਼ਤ ਦੋ ਅਪ੍ਰੈਲ ਜੁਲਾਈ ਤੋਂ ਅਪ੍ਰੈਲ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਤੇਈ ਦੀ ਈ ਕੇਵਾਈਸੀ ਲਾਜ਼ਮੀ ਕਰ ਦਿੱਤਾ ਗਿਆ। ਤਾਂ ਇਹਨਾਂ ਨਵੇਂ ਨਿਯਮਾਂ ਦੇ ਕਾਰਨ ਹੁਣ ਕੁਝ ਸੂਬਿਆਂ ਦੇ ਵਿੱਚ ਲਾਭ ਪ੍ਰਾਪਤੀਆਂ ਦੀ ਗਿਣਤੀ ਅਸਥਾਈ ਤੌਰ ਦੇ ਉੱਤੇ ਘਟ ਗਈ ਹੈ, ਖਾਸ ਕਰਕੇ ਜਿੱਥੇ ਤਸਦੀਕ ਸਮੇਂ ਸਿਰ ਨਹੀਂ ਕੀਤੀ ਜਾ ਰਹੀ। ਤੇ ਉੱਥੇ ਹੁਣ ਦੱਸ ਦਈਏ ਕਿ ਹੁਣ ਅਠਾਰਾਂ ਹਜ਼ਾਰ ਕਿਵੇਂ ਇਕੱਠੇ ਪ੍ਰਾਪਤ ਕਰ ਸਕਦੇ ਹਾਂ। ਤਾਂ ਖੇਤੀਬਾੜੀ ਰਾਜ ਮੰਤਰੀ ਰਾਮਨਾਥ ਠਾਕੁਰ ਨੇ ਦੱਸਿਆ ਹੈਗਾ ਕਿ ਹੁਣ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਵਾਲੇ ਕਿਸਾਨਾਂ ਦੀਆਂ ਸਾਰੀਆਂ ਪੈਂਡਿੰਗ ਕਿਸ਼ਤਾਂ ਇੱਕ ਮੁਸ਼ਤ ਦੇ ਵਿੱਚ ਜਾਰੀ ਕੀਤੀਆਂ ਜਾਣਗੀਆਂ। ਯਾਨੀ ਕਿ ਜੇਕਰ ਤੁਹਾਡੀ ਬਾਰ੍ਹਵੀਂ ਤੋਂ ਵੀਹਵੀਂ ਕਿਸ਼ਤ ਤੱਕ ਦੀ ਰਕਮ ਫਸੀ ਹੋਈ ਹੈ ਤਾਂ ਅਠਾਰਾਂ ਹਜ਼ਾਰ ਤੱਕ ਤੁਹਾਡੇ ਖਾਤੇ ਦੇ ਵਿੱਚ ਇੱਕੋ ਸਮੇਂ ਆ ਸਕਦੇ ਨੇ। ਤਾਂ ਜ਼ਰੂਰੀ ਕਾਰਵਾਈ ਕੀ ਹੈਗੀ ਹੈ, ਕੀ ਕੁਝ ਤੁਹਾਨੂੰ ਕਰਨਾ ਪਵੇਗਾ, ਆਓ ਜਾਣਦੇ ਹਾਂ। ਤਾਂ ਸਭ ਤੋਂ ਪਹਿਲਾਂ ਜੇਕਰ ਤੁਸੀਂ ਯੋਗ ਹੋ ਅਤੇ ਅਜੇ ਵੀ ਕਿਸ਼ਤ ਪ੍ਰਾਪਤ ਨਹੀਂ ਕੀਤੀ ਹੈ ਤਾਂ ਤੁਰੰਤ ਤੁਸੀਂ ਇਹ ਕਦਮ ਚੁੱਕ ਸਕਦੇ ਹੋ, ਜਿਵੇਂ ਕਿ ਪੀਐਮ ਕਿਸਾਨ ਪੋਰਟਲ ਦੇ ਉੱਤੇ ਲੌਗਇਨ ਕਰੋ, ਪੂਰਾ ਈ ਕੇਵਾਈਸੀ, ਆਧਾਰ ਨੰਬਰ ਅਤੇ ਬੈਂਕ ਖਾਤਾ ਲੌਗਇਨ ਜੋ ਕਿ ਲੌਕਿੰਗ ਦੀ ਪੁਸ਼ਟੀ ਕਰੋ, ਰਾਜ ਦੇ ਜ਼ਮੀਨੀ ਰਿਕਾਰਡ ਯਾਨੀ ਕਿ ਲੈਂਡ ਸੀਲਿਡ ਤੋਂ ਆਪਣੀ ਜਾਣਕਾਰੀ ਅਪਡੇਟ ਕਰੋ, ਰਾਸ਼ਨ ਕਾਰਡ ਨੰਬਰ ਅਤੇ ਹੋਰ ਪਛਾਣ ਡਾਕੂਮੈਂਟਸ ਦਸਤਾਵੇਜ਼ਾਂ ਦੀ ਜੋ ਕਿ ਤਸਦੀਕ ਕਰਵਾਓ। ਸਰਕਾਰ ਨੇ ਤਕਨੀਕੀ ਬਦਲਾਅ ਆਖਿਰ ਕਿਉਂ ਕੀਤੇ ਨੇ? ਦਰਅਸਲ ਸਰਕਾਰ ਦਾ ਕਹਿਣਾ ਹੈਗਾ ਕਿ ਇਹਨਾਂ ਸੁਧਾਰਾਂ ਦਾ ਉਦੇਸ਼ ਯੋਜਨਾ ਦੀ ਪਾਰਦਰਸ਼ਤਾ ਅਤੇ ਕੁਸ਼ਲਤਾ ਨੂੰ ਵਧਾਉਣਾ ਹੈਗਾ। ਇਸ ਦੇ ਲਈ ਪੀਐਮ ਕਿਸਾਨ ਪੋਰਟਲ ਨੂੰ ਪੀ ਐਫ ਐਮ ਐਸ U I D A I, ਆਮਦਨ ਕਰ ਵਿਭਾਗ ਅਤੇ ਰਾਸ਼ਨ ਕਾਰਡ ਡੇਟਾਬੇਸ ਦੇ ਨਾਲ ਜੋੜਿਆ ਗਿਆ। ਤਾਂ ਦੱਸ ਦਈਏ ਕਿ ਡੁਪਲੀਕੇਟ ਖਾਤਿਆਂ ਦੀ ਪਛਾਣ, ਮ੍ਰਿਤਕ ਲਾਭਪਾਤਰੀਆਂ ਦੇ ਖਾਤਿਆਂ ਨੂੰ ਬੰਦ ਕਰਨਾ ਅਤੇ ਧੋਖਾਧੜੀ ਨੂੰ ਰੋਕਣਾ ਵੀ ਇਸ ਦੇ ਵਿੱਚ ਸ਼ਾਮਿਲ ਨੇ। ਤਾਂ ਇਹਨਾਂ ਸਾਰਿਆਂ ਦੇ ਕਰਕੇ ਸਰਕਾਰ ਦੇ ਵੱਲੋਂ ਇਹ ਕਦਮ ਚੁੱਕੇ ਜਾ ਰਹੇ ਨੇ। ਤਾਂ ਕਿਸਾਨਾਂ ਦੀ ਨਾਰਾਜ਼ਗੀ ਵੀ ਕਿਤੇ ਨਾ ਕਿਤੇ ਬਰਕਰਾਰ ਹੈ, ਕਿਉਂਕਿ ਹਾਲਾਂਕਿ ਕਿਸਾਨ ਸੰਗਠਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਵੀ ਨਾਰਾਜ਼ਗੀ ਪ੍ਰਗਟ ਕੀਤੀ ਗਈ ਹੈ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ ਲਖੋਵਾਲ ਨੇ ਕੇਂਦਰ ਸਰਕਾਰ ਦੇ ਉੱਤੇ ਕਿਸਾਨਾਂ ਦੇ ਨਾਲ ਵਿਤਕਰਾ ਕਰਨ ਦਾ ਦੋਸ਼ ਲਗਾਇਆ ਗਿਆ ਹੈ ਅਤੇ ਕਿਹਾ ਹੈਗਾ ਕਿ ਪਹਿਲਾਂ ਪੇਂਡੂ ਵਿਕਾਸ ਫੰਡ ਬੰਦ ਕਰ ਦਿੱਤਾ ਗਿਆ ਅਤੇ ਹੁਣ ਕਿਸਾਨਾਂ ਨੂੰ ਸਿੱਧੀ ਮਦਦ ਵੀ ਬੰਦ ਕਰ ਦਿੱਤੀ ਗਈ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਅਗਸਤ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਕਿਸਾਨਾਂ ਨੂੰ ਪੀਐਮ ਕਿਸਾਨ ਯੋਜਨਾ ਦੀ ਵੀਹਵੀਂ ਕਿਸ਼ਤ ਜਾਰੀ ਕੀਤੀ ਹੈ। ਇਸ ਮੌਕੇ ਦੇ ਉੱਤੇ ਕਰੋੜਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਿੱਧੇ ਦੋ ਹਜ਼ਾਰ ਰੁਪਏ ਭੇਜੇ ਗਏ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਖੇਤੀਬਾੜੀ ਰਾਜ ਮੰਤਰੀ ਰਾਮਨਾਥ ਠਾਕੁਰ ਨੇ ਦੱਸਿਆ ਹੈਗਾ ਕਿ ਹੁਣ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਵਾਲੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇੱਕੋ ਸਮੇਂ ਦੇ ਵਿੱਚ ਅਠਾਰਾਂ ਹਜ਼ਾਰ ਰੁਪਏ ਆ ਜਾਣਗੇ।